ਜਾਰਜੀਆ ਕਹਿੰਗੇ ਹੋ ਸੀ ਮੇਰਾ ਛੋਟਾ ਬ੍ਰਦਰ ਸਮੀਰ ਕੁਮਾਰ ਜਾਰਜੀਆ ਗਿਆ ਸੀ ਕੁਝ ਕੀ ਘਟਨਾ ਹੋਈ ਉੱਥੇ ਸਰ ਉੱਥੇ 14 ਦਸੰਬਰ ਦੀ ਰਾਤ ਨੂੰ 14 ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ ਸਾਡੀ ਆਖਰੀ ਵਾਰ ਉਹਤੋਂ ਗੱਲ ਹੋਈ ਸੀ ਸਮੀਰ ਕੁਮਾਰ ਨਾਲ ਤੇ ਅਸੀਂ ਰਾਤ ਨੂੰ ਸਮੀਰ 14 ਤਰੀਕ ਚੜੀ ਸੀ ਜਰੂਰ ਦੀ ਨਾ ਰਾਤ ਨੂੰ 12:00 1 ਵਜੇ ਸੀ ਗੱਲ ਕੀਤੀ ਉਸ ਤੋਂ ਬਾਅਦ ਸਮਾਰਦਾ ਸਮੀਰ ਸਮਾਰਕ ਹੋ ਗਿਆ ਤੇ ਉਸ ਤੋਂ ਬਾਅਦ ਸਾਡੀ ਉਹ ਦਿਨ ਦਾ ਸੋ ਗਿਆ ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਦਾ ਅਸੀਂ ਪੂਰਾ ਦਿਨ ਟਰਾਈ ਕਰੀਗੇ ਜੀ ਫੈਮਲੀ ਵੀ ਟਰਾਈ ਕਰੀ ਜੀ ਉਹਨਾਂ ਨਾਲ ਕੰਟੈਕਟ ਕਰਨ ਦੀ ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ ਜਿਹੜਾ ਉਹਦੇ ਨਾਲ ਮੁੰਡੇ ਵੀ ਕੰਮ ਇੱਕ ਅੱਧਾ ਕਰਦਾ ਸੀ ਉਹਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ ਕੋਈ ਗੱਲ ਨਹੀਂ ਸਭ ਕੋਈ ਕਿਸੇ ਨੇ ਕੋਈ ਮੈਸੇਜ ਵੀ ਨਹੀਂ ਕਰਿਆ ਜੀ ਉਸ ਤੋਂ ਬਾਅਦ ਜੀ ਅਸੀਂ ਅਗਲੇ ਦਿਨਾਂ ਟੈਨਸ਼ਨ ਦੇ ਵਿੱਚ ਛੋਟੇ ਕਿਉਂਕਿ ਸਾਡੇ ਮੁੰਡੇ ਦਾ ਕੋਈ ਰਿਪਲਾਈ ਨਹੀਂ ਆਇਆ ਸਾਰੇ ਛੋਟੇ ਭਰਾ ਸੁਮੇਰ ਕੁਮਾਰ ਦਾ ਸਾਰੇ ਕਿਉਂਕਿ ਸਾਨੂੰ ਉਸ ਤੋਂ ਬਾਅਦ ਅਸੀਂ ਨਾ ਆਪ ਹੀ ਥੋੜਾ ਐਫਰਟ ਕਰਕੇ ਆਪ ਹੀ ਐਫਰਟ ਕਰਕੇ ਸਾਰਾ ਸੀ ਆਪਣਾ ਔਨਲਾਈਨ ਉਸ ਰਿਜ਼ੋਰਟ ਇੰਡੀਅਨ ਅਰਬੀ ਦੇ ਰੈਸਟੋਰੈਂਟ ਗਡੋਰੀ ਦੇ ਵਿੱਚ ਉਹ ਰੈਸ਼ੂਰੈਂਸੀ ਜਾਰਜੀਆ ਤਾਂ ਅਸੀਂ ਉੱਥੇ ਉਹਨੇ ਨੰਬਰ ਕੱਢ ਕੇ ਜਤਿੰਦਰ ਸਿੰਘ ਜੀ ਦਾ ਨੰਬਰ ਮਿਲਿਆ ਉੱਥੇ ਉਹ ਉੱਥੇ ਉਹ ਮੈਨੇਜਰ ਟੇਕ ਕੇਅਰ ਹੈ ਜੋ ਵੀ ਹੈ ਉਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਸਾਨੂੰ ਸਾਰੇ ਹਾਦਸੇ ਦੀ ਗੱਲ ਦੱਸੀ 15 ਦੀ ਸਵੇਰ ਕਿਸ ਤਰ੍ਹਾਂ ਦੱਸੇ ਕਿ ਹਾਸਾ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਰਾਤ ਨੂੰ ਕੋਈ ਬਰਫੀਲਾ ਤੂਫਾਨ ਵਗੈਰਾ ਆਇਆ ਤੇ ਉਹਦੇ ਕਰਕੇ ਉਹਨਾਂ ਨੇ ਠੰਡ ਵੀ ਬਹੁਤ ਸੀ ਕਹਿੰਦੇ ਰਾਤ ਨੂੰ ਉਹਨਾਂ ਨੇ ਜਨਰੇਟਰ ਵਾਲਾ ਹੀਟਰ ਚਲਾਇਆ ਤੇ ਉਹਦੇ ਕਰਕੇ ਕੁਝ ਐਸਾ ਕੁਝ ਦੱਸਿਆ ਕਿ ਉਹਦੇ ਨਾਲ ਜੀ ਜਨਰੇਟਰ ਦੇ ਵਿੱਚ ਕੋਈ ਗੈਸ ਵਗੈਰਾ ਬਣੀ ਜਾਂ ਫਿਰ ਹੀਟਰ ਵਗੈਰਾ ਬਣਿਆ ਜਿਹਦੇ ਕਰਕੇ ਮੁੰਡੇ 12 ਦੇ 12 ਰਾਤ ਨੂੰ ਸੁੱਤੇ ਹੀ ਸੁੱਤੇ ਹੀ ਰਹਿ ਗਏ ਜੀ ਜਿਹੜੀ ਸਾਨੂੰ ਉੱਥੋਂ ਖਬਰ ਮਿਲੀ ਹੈ ਦੋਸਤੋ ਬਾਅਦ ਅਸੀਂ ਫਿਰ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਉਹ ਸਾਰਾ ਦਿਨ ਉਹ ਉਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਉੱਥੇ ਕਿ ਅਸੀਂ ਉੱਥੇ ਜਾ ਕੇ ਦੱਸਦੇ ਹਾਂ ਕਿ ਪੁਲਿਸ ਇਨਵੈਸਟੀਗੇਸ਼ਨ ਬੋਡੀ ਗਈ ਹੋਈ ਸਾਨੂੰ ਕੋਈ ਨਹੀਂ ਜਾਣਦੇ ਰੇ ਤੇ ਅਸੀਂ ਉਧਰੋਂ ਕੋਸ਼ਿਸ਼ ਕੀਤੀ ਕਿਸੇ ਹੋਰ ਨੂੰ ਆਸ-ਪਾਸ ਵੀ ਪਤਾ ਖਬਰ-ਖਬਰ ਪਤਾ ਕਰਨ ਨੂੰ ਕੀਤੀ ਆਸ-ਪਾਸ ਰੈਜ਼ੀਡੈਂਟ ਇੱਕ ਦਿਨ ਹੋਰ ਲਿਆ ਉਹ ਕਹਿੰਦੇ ਜੀ ਵੀ ਦੁਰਘਟ ਇਹ ਜਿਹੜੀ ਘਟਨਾ ਸੱਚ ਹੈ ਘਟਨਾ ਸੱਚ ਹੈ ਅਸੀਂ ਆਨਲਾਈਨ ਵਿੱਚੋਂ ਲੱਭ ਨਹੀਂ ਸਨ ਕਿਸੇ ਨੂੰ ਕੁਝ ਨਹੀਂ ਪਤਾ ਜੀ ਇੱਥੇ ਕੋਈ ਨਿਊਜ਼ ਚੈਨਲ ਕਿਤੇ ਵੀ ਨਹੀਂ ਆ ਰਹੀ ਤੇ ਉਸ ਤੋਂ ਬਾਅਦ ਅਸੀਂ ਕੋਈ ਉਧਰ ਯੂਰਪ ਕਿਸੇ ਮੇਰਾ ਫਰੈਂਡ ਪੋਰਟੂਗਲ ਵਗੈਰਾ ਰਹਿੰਦਾ ਸੀ ਉਹਨਾਂ ਨੇ ਪਤਾ ਕਰਵਾਇਆ ਕਿਸੇ ਤੋਂ ਭੇਜ ਕੇ ਵੀ ਹਾਂ ਇਨਸੀਡੈਂਟ ਹੋਇਆ ਤਾਂ ਤੁਹਾਡਾ ਸਮੀਰ ਕੁਮਾਰ ਭਰਾ ਵੀ ਸ਼ਾਇਦ ਉਹਦੇ ਵਿੱਚ ਸ਼ਾਮਿਲ ਹੈ ਤੇ ਹੁਣ ਜਿਹੜੀ ਆ ਕੋਈ ਡੈਡ ਬੋਡੀ ਲੀਅਰਸ ਕੀਤੇ ਜਾਂ ਕਿਸ ਨੂੰ ਸੰਪਰਕ ਕੀਤਾ ਕੋਈ ਤੁਹਾਡੇ ਕੋਲ ਇੱਥੇ ਆਇਆ ਲੋਕਲ ਪ੍ਰਸ਼ਾਸਨ ਜਾਂ ਐਮਪੀ ਵਗੈਰਾ ਹਜੇ ਤੱਕ ਤਾਂ ਸਰ ਹਜੇ ਤੱਕ ਤਾਂ ਅਸੀਂ ਰਾਹ ਲੱਭ ਰਹੇ ਹਾਂ ਹਲੇ ਤੱਕ ਤਾਂ ਕੁਝ ਰਾਹ ਨਹੀਂ ਮਿਲ ਰਿਹਾ ਸਾਨੂੰ ਨਾ ਸਰ ਕਿਤੋਂ ਵੀ ਵੀ ਅਸੀਂ ਆਪਣਾ ਪਰਾ ਕੀ ਮਿਲ ਕੇ ਛੋਟਾ ਪਰਾ ਕਿਉਂਕਿ ਹਲੇ ਤੱਕ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ 12 11 ਜਿਹੜੇ ਇੰਡੀਅਨ ਸਿਟੀ ਦੇ ਇੱਕ ਉਧਰ ਦਾ ਜੋਰ ਜਿਆ ਤਾਂ ਸਿਟੀਜ਼ਨ ਸੀ ਕਿ ਉਹ ਐਕਸਪਾਇਰ ਹੋਗੇ ਨਹੀਂ ਇਦਾਂ ਕੋ ਕਟਣਾ ਹੋ ਗਈ ਹੈ ਤੇ ਹਲੇ ਪਾ ਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਲੈ ਤਾਂ ਤਾਂ ਇਸ ਕਰਕੇ ਨਾ ਸਾਨੂੰ ਕੋਈ ਰਾਹ ਲੱਭ ਰਹੀ ਆ ਨਾ ਸਾਨੂੰ ਕੋਈ ਹੱਥ ਫੜਾ ਰਿਹਾ ਮਤਲਬ ਇਹ ਤੋਂ ਪਤਾ ਨਹੀਂ ਲੱਗ ਰਿਹਾ ਸਾਰੇ ਅਸੀਂ ਹੁਣ ਐਮਬੈਸੀ ਦੇ ਵਿੱਚ ਕੋਲ ਕੀਤੀ ਐਮਬੈਸੀ ਦੇ ਵਿੱਚ ਅਸੀਂ ਇੱਕ ਸੋਲੂਸ਼ਨ ਵਾਸਤੇ ਕੋਲ ਕੀਤੀ ਵੀ ਸਾਨੂੰ ਕਿੱਦਾਂ ਕੀਤਾ ਕੁਝ ਦੱਸੇ ਵੀ ਕੀਤਾ ਜਾ ਪਹਿਲੀ ਗੱਲ ਤਾਂ ਉਹਨਾਂ ਦੀ ਫੋਨ ਨਹੀਂ ਲੱਗਿਆ ਅਸੀਂ ਜਿਹੜੇ ਇਹਨਾਂ ਨੇ ਆਨਲਾਈਨ ਨੰਬਰ ਪਾਏ ਹੋਏ ਆ ਹੁਣ ਜਿਹੜੇ ਆਨਲਾਈਨ ਨੰਬਰ ਹੁੰਦੇ ਹੋਏ ਇੱਕ ਸੋਲੂਸ਼ਨ ਵਾਸਤੇ ਐਮਰਜੈਂਸੀ ਸੋਲੂਸ਼ਨ ਵਾਸਤੇ ਹੁੰਦੇ ਆ ਵੀ ਜੇ ਉਹ ਕੋਲ ਲਾਈਨ ਨੰਬਰ ਨਾਲ ਲੱਗੇ ਤਾਂ ਫਿਰ ਉਹਦਾ ਉਹ ਨੰਬਰ ਹੋਣ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ ਫਿਰ ਸਾਨੂੰ ਕਿਸ ਨੇ ਰਸਤਾ ਪਾਇਆ ਜੀ ਸਾਡੇ ਸਿਹਜ਼ਾਰ ਨੇ ਉਹਨਾਂ ਨੇ ਸਾਨੂੰ ਮੇਲ ਕਰਵਾਈ ਉਹਨਾਂ ਨੇ ਕਿਹਾ ਵੀ ਮੇਲ ਕਰੋ ਤੁਸੀਂ ਸਾਰਾ ਕੁਝ ਲਿਖ ਕੇ ਡਾਕੂਮੈਂਟ ਪਾ ਕੇ ਅਸੀਂ ਮੇਲ ਉਹਨਾਂ ਨੂੰ ਕਰੀ ਫਿਰ ਉਹਨਾਂ ਦਾ ਕੁਝ ਮੇਲ ਤੋਂ ਕੁਝ ਘੰਟੇ ਬਾਅਦ ਰਿਪਲਾਈ ਆਇਆ ਜੀ ਫੋਨ ਤੇ ਮੈਨੂੰ ਉਹਨਾਂ ਦਾ ਮੈਸੇਜ ਦਾ ਫੋਨ ਆਇਆ ਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਜਾਣਾ ਚਾਹੁੰਦੇ ਉੱਥੇ ਜਾ ਸਕਦੇ ਹੋ ਮੈਂ ਕਿਹਾ ਮੈਡਮ ਮੈਂ ਚੱਲਾ ਤਾਂ ਜਾਊਂਗਾ ਤੁਸੀਂ ਦੱਸੋ ਮੇਰੇ ਪਰ ਮੈਨੂੰ ਪਤਾ ਕਿਵੇਂ ਲੱਗੋ ਕੌਣ ਕਿਵੇਂ ਆ ਉੱਥੇ ਤਾਂ ਜੰਗ ਵੀ ਛੜੀ ਹੋਈ ਹੈ ਮੈਂ ਮੈਂ ਤਾਂ ਮੇਰੇ ਬਾਪਦੇ ਮੈਂ ਕਿਹਾ ਦੋ ਮੁੰਡੇ ਆ ਸੀ ਇੱਕ ਤਾਂ ਵਿਚਾਰ ਚੱਲ ਗਿਆ ਇੱਕ ਉਹ ਕੀ ਮਿਸ ਲੈ ਲੈਣਗੇ ਮੈਨੂੰ ਜਾਣਦਾ ਬਲੱਡ ਤੁਸੀਂ ਉਹ ਕਹਿੰਦੇ ਬਲੱਡ ਰਿਲੇਸ਼ਨ ਵਾਲੇ ਜਾ ਸਕਦੇ ਉਸ ਤੋਂ ਬਾਅਦ ਮੈਂ ਕਿਹਾ ਮੈਡਮ ਸਾਨੂੰ ਸਾਡਾ ਮੁੰਡੇ ਦੀ ਬੋਡੀ ਵਗੈਰਾ ਚਾਹੀਦੀ ਹੈ ਤੁਸੀਂ ਉਹ ਕਹਿੰਦੇ ਅਸੀਂ ਸਾਨੂੰ ਕੁਝ ਟਾਈਮ ਦਿਓ ਤੇ ਅਸੀਂ ਉਸ ਤੋਂ ਬਾਅਦ ਅਸੀਂ ਕਰਕੇ ਦੇ ਦਿਆਂ ਸੀ ਸੋਲੂਸ਼ਨ ਤੁਹਾਡਾ ਨਾ ਉੱਥੇ ਗੱਲ ਕਰਕੇ ਜਾਂਦੇ ਮੈਂ ਕਹਿੰਦੀ ਮੈਂ ਬੈਸੀ ਨਾਲ ਗੱਲ ਕਰ ਲੈਂਦੀ ਉਹ더라 ਬੈਸੀ ਨਾਲ ਗੱਲ ਕੀਤੀ ਕਰਨ ਤੋਂ ਬਾਅਦ ਉਹ ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜੇ ਮੁੰਡੇ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਸਾਨੂੰ ਉਹੀ ਟੈਨਸ਼ਨ ਚ ਪਾਤਾ ਤੁਸੀਂ ਉਹਦੇ ਨਾਲ ਹੀ ਗੱਲ ਕਰੋ ਜਿਹੜਾ ਸਾਨੂੰ ਰਸਤਾ ਹੀ ਨਹੀਂ ਦੇ ਰਿਹਾ ਜੀ ਕੀ ਐਮਪੀ ਜਾਂ ਕਿਸੇ ਹੋਰ ਨੁਮਾਇੰਦੇ ਨਾਲ ਜਾਂ ਤੂੰ ਆਪਣੇ ਕੈਬਨੇਟ ਮੰਤਰੀ ਵੀ ਨੇ ਕਿਸੇ ਨਾਲ ਕੋਈ ਗੱਲਬਾਤ ਹੋਈ ਹੈ ਹਾਂ ਜੀ ਤਾਂ ਸਾਰੇ ਮੇਰੇ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਹਿੰ ਤੱਕ ਕੀ ਮੰਗ ਕੀ ਕਰਦੇ ਹੋ ਨੁਮਾਇੰਦਿਆਂ ਤੋਂ ਆਪਾਂ ਚੁਣ ਕੇ ਭੇਜ ਦਿਆਂ ਕਿਉਂਕਿ ਜੇ ਕੋਈ ਸਰ ਸਾਡੀ ਇਹੀ ਮੰਗ ਹੈ ਸਾਰੇ ਪੰਜਾਬ ਸਰਕਾਰ ਨੂੰ ਸੈਂਟਰਲ ਸਰਕਾਰ ਨੂੰ ਸਭ ਨੂੰ ਸਾਡੇ ਵੱਲ ਸਾਡੇ ਸਾਡੇ ਪਰਿਵਾਰ ਵੱਲੋਂ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਮੇਰੇ ਭਰਾ ਦੀ ਡੈੱਡ ਬੋਡੀ ਮੇਰੇ ਸਾਡੇ ਘਰੇ ਲਿਆ ਦਿੱਤੀ ਜਾਵੇ ਆਪਣਾ ਭਰਾ ਗਿਆ ਕਦੋਂ ਸੀ ਜੀ ਜੀ ਸਰ ਕੁਝ ਗਿਮਹੀਨੇ ਹੋਏ ਸੀ ਸਰ ਉਹ ਦੀ 26 ਸਾਲ ਸਰ ਹੁਣ 26 ਸਾਲ ਦਾ ਅਸੀਂ ਪਰਸੋ ਹੀ ਉਹਦਾ ਬਰਥਡੇ ਸੀ ਸਰ ਮੈਰਿਡ ਦੀ ਨਹੀਂ ਮੈਰਿਡ ਸੀ ਸਰ ਆਪਣੇ ਉਹਰੇ ਜੋਬ ਵਗੈਰਾ ਦੇ ਮਿੱਲੇ ਤਾਂ ਗਏ ਸੀ ਉਹਨੂੰ ਹਾਂਜੀ ਸਰ ਉਹਦਾ ਉਹ ਕੈਰੀਅਰ ਸੈਟ ਉਹ ਸੋਚ ਰਿਆ ਸੀ ਕਿ ਉੱਥੇ ਕਰ ਲੂੰਗਾ ਕੈਰੀਅਰ ਵਗੈਰਾ ਸੈਟ ਨਾ ਉਸ ਤੋਂ ਬਾਅਦ ਉਹ ਗਿਆ ਸੀ ਉੱਥੇ ਭੇਜਣ ਲਈ ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਤਾਂ ਨਹੀਂ ਲਿਆ ਸੀ ਨਹੀਂ ਸਰ ਤੇ ਹੁਣ ਸੈਂਟਰਲ ਗਵਰਨਮੈਂਟ ਨੂੰ ਕੀ ਅਪੀਲ ਕਰੋਗੇ ਕਿ ਜਲਦੀ ਜਲਦੀ ਡੈੱਡ ਬੋਡੀ ਆ ਸਕੇ ਸਾਡੀ ਸਾਡੀ ਸਾਰਾ ਫੈਮਿਲੀ ਵੱਲੋਂ ਸਾਡੇ ਇੱਥੇ ਫੈਮਿਲੀ ਦਾ ਬਹੁਤ ਬੁਰਾ ਹਾਲ ਹੈ ਸਾਡੀ ਤਾਂ ਇਹੀ ਬੇਨਤੀ ਹੈ ਕਿ ਸਾਡੀ ਸਾਡਾ ਸਮੀਰ ਕੁਮਾਰ ਸਾਡੇ ਘਰੇ ਭੇਜਿਆ ਜਾਵੇ ਕੋਈ ਸਾਡੀ ਸੁਣੇ ਸਾਡੀ ਇਹੀ ਬੇਨਤੀ ਹੈ ਸਾਡੀ ਕੁਛ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕੋਈ ਸੁਣਵਾਈ ਨਹੀਂ ਹੋ ਰਹੀ ਇਹ ਨਾਮ ਜਤੂ ਮੇਰਾ ਰਾਜ ਕੁਮਾਰ ਸਮੀਰ ਦੇ ਕੀ ਦਾਦਾ ਜੀ ਮੈਂ ਉਹਨਾਂ ਦਾ ਚਾਚਾ ਲੜਾ ਹੁਣ ਜਿਹੜੀ ਘਟਨਾ ਤੋਂ ਬਾਅਦ ਕੋਈ ਤੁਹਾਡੇ ਕੋ ਆਇਆ ਕੋਈ ਕੁਛ ਵਾਸਤੇ ਵੀ ਅੱਗੇ ਡੈੱਡ ਬੋਡੀ ਲਿਉਣ ਲਈ ਕੀ ਪ੍ਰਿਕਿਰਿਆ ਹੈ ਕੀ ਨੁਮਾਇੰਦਾ ਜਾਂ ਕੋਈ ਅਫੀਸਰ ਆਏ ਤੁਹਾਡੇ ਕੋਲ ਨਹੀਂ ਫਿਰ ਹਲੇ ਤੱਕ ਕੋਈ ਨਹੀਂ ਆਇਆ ਕੀ ਮੰਗ ਕੀ ਕਾਗਨ ਸਰਕਾਰ ਨੂੰ ਮੰਗ ਇਹੀ ਕਰਦੇ ਆ ਅਸੀਂ ਆ ਪੰਜਾਬ ਸਰਕਾਰ ਜਿਹੜੀ ਆਵਾਜ਼ ਦੀ ਕੁਆਲਿਟੀ ਹੈ ਜਾਂ ਜੋ ਹਿੰਦੁਸਤਾਨ ਗਵਰਨਮੈਂਟ ਹੈ ਜਾਂ ਦਿੱਲੀ ਦੇ ਸੀਐਮ ਸਾਹਿਬ ਨੇ ਜਿਹੜੇ ਕੇਸ਼ਰੀਵਾਲ ਲਿਆ ਕੇ ਕੇਸ਼ਰੀਵਾਲ ਜਾਂ ਸਾਡੇ ਨਮੁੰਦੇ ਜਿਹੜੇ ਆਪਣੇ ਸੌਂਹ ਸਾਹਿਬ ਨੇ ਉਹਨਾਂ ਦੀ ਡੈਡ ਬੋਡੀ ਜਾਂ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਸਾ ਅਸੀਂ ਆਪਣੇ ਰੀਤੀ ਰਿਵਾਜ ਨਾਲ ਇਸਨੂੰ ਸਕਾਰ ਕਰ ਸਕੀਏ ਅਕੀ ਉੱਥੇ ਜਿਹੜੀ ਘਟਨਾ ਹੋਈ ਆ ਉੱਥੋਂ ਤੁਹਾਨੂੰ ਕਿਸੇ ਨੇ ਆਪ ਫੋਨ ਕਰਕੇ ਦੱਸਿਆ ਜਾਂ ਤੁਸੀਂ ਐਫਰਟ ਕੀਤੇ ਨੇ ਨਹੀਂ ਅਸੀਂ ਐਫਰਟ ਕੀਤੇ